ਹੁਣ ਸਾਡੇ ਦਰਮਿਆਨ ਰਾਜਪੁਰਾ ਦੇ ਸਮੂਹ ਜੱਜ ਸਾਹਿਬਾਨ ਸਾਡੇ ਕੋਲ ਪਹੁੰਚ ਚੁੱਕੇ ਨੇ। ਉਹਨਾਂ ਦਾ ਜੀ ਆਇਆਂ ਆਖਦੇ ਹਾਂ, welcome ਆਖਦੇ ਹਾਂ ਕਿ ਉਹ ਸਾਡੇ ਵਿਚਕਾਰ ਇਸ ਸਮਾਰੋਹ ਦੇ ਵਿੱਚ ਪਹੁੰਚੇ ਨੇ। ਇਸ ਤਿਰੰਗੇ ਝੰਡੇ ਦੇ ਪਿੱਛੇ ਵੀ ਆਪਣਾ ਇਹਦਾ ਇੱਕ ਇਤਿਹਾਸ ਹੈ। 22 ਜੁਲਾਈ 1947 ਨੂੰ ਕਾਂਸਟੀਚੁਐਂਟ ਅਸੈਂਬਲੀ ਦੇ ਵਿੱਚ ਇਹਨੂੰ ਪਾਸ ਕੀਤਾ ਗਿਆ ਸੀ, ਅਡਾਪਟ ਕੀਤਾ ਗਿਆ ਸੀ ਤੇ 15 ਅਗਸਤ 1947 ਨੂੰ ਇਹਨੂੰ ਅਫੀਸ਼ੀਅਲ ਫਲੈਗ ਦੇ ਤੌਰ ਤੇ।
ਨੂੰ, ਵਿਦੇਸ਼ਾਂ 'ਚ ਵੱਸਦੇ ਸਾਡੇ ਹਿੰਦੁਸਤਾਨੀਆਂ ਨੂੰ, ਸਭ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਉਹ ਦਿਹਾੜਾ ਹੈ ਜਿਹਦੇ ਲਈ ਸਾਡੇ ਦੇਸ਼ ਵਾਸੀਆਂ ਨੇ ਪੂਰੀ ਦਿਨ ਰਾਤ ਮਿਹਨਤ ਕਰਕੇ, ਆਪਣੀਆਂ ਜਾਨਾਂ ਕੁਰਬਾਨੀਆਂ ਕਰਕੇ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ। ਤੇ ਅੱਜ ਦਾ ਇਹ ਜਿਹੜਾ ਸਪੈਸ਼ਲ ਦਿਹਾੜਾ ਹੈ, ਇਹ ਸਾਨੂੰ ਸਾਡੇ ਨੌਜਵਾਨਾਂ ਲਈ ਵੀ ਇੱਕ ਬਹੁਤ ਵੱਡੀ ਸਿੱਖਿਆ ਦਿੰਦਾ ਹੈ ਕਿ ਜਿਹੜੇ ਸਾਡੇ ਸ਼ਹੀਦਾਂ ਨੇ, ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਏ ਇਸ ਜੰਗ ਵਿੱਚ, ਜਿਨ੍ਹਾਂ ਨੇ ਇੱਕ ਟੀਚਾ ਸੀ ਕਿ ਦੇਸ਼ ਨੂੰ ਆਜ਼ਾਦ ਕਰਾਉਣਾ ਹੈ, ਸਾਨੂੰ ਉਹਨਾਂ ਨੂੰ ਵੀ ਅੱਜ ਨਮਨ ਕਰਨਾ ਚਾਹੀਦਾ ਹੈ। ਅੱਜ ਇੱਥੇ ਰਾਜਪੁਰਾ ਵਿੱਚ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ ਡੀਐਸਪੀ ਸਾਹਿਬ, ਸਾਡੇ ਨਾਲ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਾ ਪ੍ਰਸ਼ਾਸਨ ਇੱਥੇ ਹੈ ਔਰ ਸਾਰਾ ਲੋਕਾਂ 'ਚ ਵੀ ਇੱਕ ਉਤਸ਼ਾਹ ਹੈ ਕਿ ਅੱਜ ਆਜ਼ਾਦੀ ਦਿਵਸ ਦੀ ਅੱਜ ਦਿਹਾੜਾ ਹੈ।
ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਵੱਲੋਂ
ਮੈਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਸਾਰੇ ਹਿੰਦੁਸਤਾਨੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ।
ਕਾਰਗਿਲ ਯੁੱਧ ਵਿੱਚ ਸ਼ਹੀਦ ਹੋਏ ਜਵਾਨਾਂ ਦੀਆਂ ਵਿਧਵਾਵਾਂ ਨੂੰ ਲੋਹੜੀਆਂ ਦੇ ਕੇ ਸਨਮਾਨਿਤ ਕੀਤਾ ਜਾਣਾ।
ਔਰ ਰਾਜਪੁਰੇ ਵਿੱਚ ਤਾਂ ਇੱਕ ਖੁਸ਼ੀ ਦੀ ਗੱਲ ਹੋ ਰਿਹਾ ਕਿ ਅੱਜ ਰਾਜਪੁਰੇ ਵਿੱਚ 115 ਫੁੱਟ ਉੱਚਾ ਤਿਰੰਗਾ ਲੱਗਣ ਜਾ ਰਿਹਾ ਹੈ, ਜਿਹਦਾ ਆਪਾਂ ਸਾਰੇ ਇਸ ਤੋਂ ਬਾਅਦ ਉੱਥੇ ਚੱਲਾਂਗੇ।
ਸਭ ਤੋਂ ਪਹਿਲਾਂ ਸ਼੍ਰੀਮਤੀ ਹਰਵਿੰਦਰ ਕੌਰ, ਪਤਨੀ ਲੇਟ ਨਾਇਕ ਜਸਵਿੰਦਰ ਸਿੰਘ, ਕਾਰਗਿਲ ਯੁੱਧ ਵਿੱਚ ਸ਼ਹੀਦ ਹੋਏ ਸ਼ਹੀਦ ਦੀ ਪਤਨੀ ਸ਼੍ਰੀਮਤੀ ਹਰਵਿੰਦਰ ਕੌਰ, ਪਤਨੀ ਲੇਟ ਨਾਇਕ ਜਸਵਿੰਦਰ ਸਿੰਘ।
ਔਰ ਮੈਂ ਇਹ ਕਹੂੰਗੀ ਕਿ ਸਾਨੂੰ ਇਸ ਦਿਨ ਤੋਂ ਸਿੱਖਿਆ ਲੈ ਕੇ ਆਪਦੇ ਦੇਸ਼ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਕਿ ਸਾਡੇ ਦੇਸ਼ ਨੂੰ ਅਸੀਂ ਕਿਵੇਂ ਤਰੱਕੀ ਵੱਲ ਲੈ ਕੇ ਜਾ ਸਕੀਏ।
ਸਾਰੇ ਬਾਸ਼ਿੰਦਿਆਂ ਨੂੰ ਆਜ਼ਾਦੀ ਦਿਵਸ ਦੀ ਬਹੁਤ-ਬਹੁਤ ਵਧਾਈ ਤੇ ਮੇਰੇ ਵੱਲੋਂ ਸਭ ਨੂੰ ਇਹੀ ਅਪੀਲ ਹੈ ਕਿ ਅਸੀਂ ਜਿਹੜੀ ਰਾਸ਼ਟਰਵਾਦੀ ਭਾਵਨਾ ਆਪਣੇ ਬੱਚਿਆਂ ਦੇ ਵਿੱਚ, ਆਪਣੇ ਵਿੱਚ ਉਜਾਗਰ ਕਰੀਏ ਤੇ ਸਾਡੇ ਦੇਸ਼ ਦੀ ਉੱਨਤੀ ਵਿੱਚ ਜਿੰਨਾ ਸਾਥ ਹੋ ਸਕੇ, ਜਿੰਨਾ ਅਸੀਂ ਮਿਹਨਤ ਕਰ ਸਕਦੇ ਹਾਂ, ਉਨੀ ਅਸੀਂ ਮਿਹਨਤ ਕਰੀਏ। ਤੇ ਅੱਜ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ। ਅੱਜ ਜਿਵੇਂ ਮੈਮ ਨੇ ਆਲਰੇਡੀ ਦੱਸਿਆ ਕਿ ਸਾਡੇ ਰਾਜਪੁਰੇ ਦੀ ਸ਼ਾਨ ਜਿਹੜੀ ਬਣਨ ਜਾ ਰਿਹਾ ਹੈ ਸਾਡਾ 115 ਫੁੱਟ ਦਾ ਇੱਕ ਰਾਸ਼ਟਰੀ ਝੰਡਾ, ਜੋ ਕਿ ਨੈਸ਼ਨਲ ਹਾਈਵੇ ਦੇ ਉੱਤੇ ਲਹਿਰਾਇਆ ਜਾਣਾ ਹੈ, ਜੋ ਕਿ ਇਸ ਕਰਕੇ ਕਹਿ ਰਿਹਾ ਕਿਉਂਕਿ ਇਹਨੂੰ ਪੰਜਾਬ ਦੁਆਰ ਵੀ ਕਿਹਾ ਜਾਂਦਾ ਹੈ। ਤੇ ਮੈਮ ਦੇ ਉਪਰਾਲੇ ਤੋਂ ਬਾਅਦ ਅੱਜ ਸਾਡੇ ਉੱਥੇ ਰਾਸ਼ਟਰੀ ਝੰਡਾ ਲਹਿਰਾਏਗਾ ਤੇ ਸਾਡੇ ਰਾਜਪੁਰੇ ਲਈ ਬੜੀ ਮਾਣ ਦੀ ਗੱਲ ਹੋਏਗੀ। ਤੇ ਮੈਂ ਫਿਰ ਤੋਂ ਸਭ ਨੂੰ ਬਹੁਤ ਬਹੁਤ ਆਜ਼ਾਦੀ ਦਿਵਸ ਦੀ ਵਧਾਈ।
तीनों तीन में जाने चलेगा। दाहिने एक द्वार दाहिने एक।
ਪਹਿਲਾਂ ਪੰਜਾਬ ਪੁਲਿਸ ਦੀ ਟੁਕੜੀ ਹੈ, ਜਿਹਦੀ ਪਰੇਡ ਕਮਾਂਡਰ ਸਰਦਾਰ ਸਬ ਇੰਸਪੈਕਟਰ ਜਨਾਬ ਮਿਰਜ਼ਾ ਮੁਹੰਮਦ ਨਸੀਬ ਕਰ ਰਹੇ ਨੇ। ਇਸ ਤੋਂ ਬਾਅਦ ਪੰਜਾਬ ਹੋਮ ਗਾਰਡ, ਜਿਨ੍ਹਾਂ ਦੀ ਕਮਾਨ ਪੀਸੀ ਸਰਦਾਰ ਸੁਰਮੁਖ ਜੀ ਹੱਥ ਹੈ। ਉਸ ਤੋਂ ਬਾਅਦ ਪਟੇਲ ਕਾਲਜ ਦੇ ਐਨਸੀਸੀ ਦੇ ਵਿਦਿਆਰਥੀ ਪੀਸ ਕੈਡੇਟ ਸੁਖਵੀਰ ਸਿੰਘ ਦੀ ਰਹਿਨੁਮਾਈ ਦੇ ਵਿੱਚ।
ਤਬ ਸਿੰਘ ਖਾਨਪੁਰ ਫਰੀਡਮ ਫਾਈਟਰ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਮੈਂ ਐਮਰਜੈਂਸੀ ਦੇ ਵਿੱਚ ਵੀ ਜੇਲ੍ਹ ਕੱਟੀ ਹੈ। ਅੱਜ ਆਜ਼ਾਦੀ ਦੇ 78ਵੇਂ ਵਰ੍ਹੇਗੰਢ ਮੈਂ ਕਹਿਣ ਲੱਗਿਆ, ਖੀਰਾਂ ਨਾਲ ਭਰੇ ਕਿਸਕਾਰੇ, ਦੁੱਖੜੇ ਦਿਲ ਦਲਗੀਰਾਂ ਦੇ, ਕਰ ਗੁਜਰਾਨ ਸੁਤੰਤਰਤਾ ਦੇ, ਪਹਿਨ ਗੋਦੜੇ ਲੀਰਾਂ ਦੇ। ਸਾਡੇ ਬਜ਼ੁਰਗਾਂ ਨੇ ਆਜ਼ਾਦੀ ਦੇ ਵਿੱਚ ਪੰਜਾਬੀਆਂ ਨੇ 10 ਲੱਖ ਤੋਂ ਵੱਧ ਜਾਨਾਂ ਵਾਰੀਆਂ, 20 ਲੱਖ ਲੋਕ ਪਰਿਵਾਰ ਹੋ ਜਿਹੜੇ ਕਿ ਇਹ ਜਿਹੜੀ ਵੰਡ ਹੈ, ਇਹ ਹਿੰਦੁਸਤਾਨ ਦੀ ਨਹੀਂ, ਇਹ ਪੰਜਾਬੀਆਂ ਦੀ ਵੰਡ ਹੋਈ ਹੈ। ਅੱਧਾ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਅੱਧਾ ਇੱਥੇ ਆ ਗਿਆ, ਪਰ ਅੱਜ ਵੀ ਸਿੱਖ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਮਨ ਧਨ ਦੇ ਨਾਲ ਦੇਸ਼ ਦੇ ਹਿੱਤਾਂ ਦੇ ਲਈ ਖੜ੍ਹੇ। ਅਸੀਂ ਇਸ ਆਜ਼ਾਦੀ ਦੇ ਵਰ੍ਹੇਗੰਢ ਦੇ ਉੱਤੇ ਸਮੁੱਚੇ ਹਿੰਦੂ ਸਿੱਖ ਏਕਤਾ ਨੂੰ ਇੱਕ ਮਾਲਾ ਵਿੱਚ ਪਰੋਣ ਦੇ ਇਕੱਠੇ ਹੋ ਕੇ ਚੱਲਣ ਦਾ ਜਿਹੜਾ ਹੈ ਅੱਜ ਪ੍ਰਣ ਖਾਂਦੇ ਹਾਂ। ਪਰ ਇੱਕ ਹੈ, ਜਿਹੜੇ ਪੰਜਾਬ ਦੇ ਮਸਲੇ ਨੇ, ਜੋ ਪੰਜਾਬ ਦੀਆਂ ਤਕਲੀਫਾਂ ਨੇ, ਜੋ ਕਿਸਾਨਾਂ ਦੀਆਂ ਤਕਲੀਫਾਂ ਨੇ, ਉਹਨਾਂ ਨੂੰ ਵੀ ਹੱਲ ਕਰਨਾ ਚਾਹੀਦਾ ਹੈ ਤਾਂ ਕਿ ਪੰਜਾਬ ਸ਼ਾਂਤੀ ਚੜ੍ਹਦੀ ਕਲਾ ਦੇ ਵਿੱਚ ਵਸ ਸਕੇ। ਕਿ ਅੱਜ ਸਾਡੇ ਐਮਐਲਏ ਨੀਨਾ ਮਿੱਤਲ ਜੀ, ਐਸਡੀਐਮ ਸਾਹਿਬ, ਡੀਐਸਪੀ ਵਿਕਰਮਜੀਤ ਤੇ ਪੂਰੀ ਟੀਮ ਨੇ ਜਿਹੜਾ ਕਿ ਸ਼ਹੀਦੀ ਮਤਲਬ ਸੰਘਰਸ਼ੀ ਪਰਿਵਾਰਾਂ ਦੇ ਉਹਨਾਂ ਨੂੰ ਸਨਮਾਨ ਕੀਤਾ ਹੈ। ਮੈਂ ਸਮਝਦਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੇ, ਇਤਿਹਾਸ ਉਹਨਾਂ ਦਾ ਲਿਖਿਆ ਜਾਂਦਾ ਹੈ, ਉਹਨਾਂ ਦਾ ਮਾਣ ਵੀ ਹੋਣਾ ਚਾਹੀਦਾ ਹੈ। ਅੱਜ ਮਾਣ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ। ਇਸ ਤਰ੍ਹਾਂ ਇਹ ਮਾਣ ਉਹਨਾਂ ਪਰਿਵਾਰਾਂ ਦਾ ਕਰਦੇ ਰਹਿਣ ਜਿਨ੍ਹਾਂ ਦੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ।